ਅਰਸ਼ਦੀਪ ਸਿੰਘ ਉੱਪਲ ਦਾ ਧੰਨਵਾਦ ਹੈ, ਬੇਦੀ ਦਾ ਧੰਨਵਾਦ ਹੈ। ਚੱਕ ਛੱਕੇ ਤੇ ਛੱਕਾ।
ਠਾ ਛੱਕਾ, ਛੱਕੇ ਤੇ ਛੱਕਾ, ਠਾ ਛੱਕਾ ਮੇਰੇ ਵੀਰੋ। ਉਧਰ ਦੇਖ ਲਓ ਨਾਗ ਨੂੰ, ਉਹ ਕਹਿੰਦੇ ਕੁਰਸੀ ਤੇ ਬਿਠਾਉਣ ਵਾਸਤੇ ਤਿਆਰ ਬਰ ਤਿਆਰ ਹੈ।
ਕਿੰਨੇ ਰਹਿ ਗਏ ਜੀ? 9 ਰਹਿ ਗਏ।
ਹਾਂਜੀ ਹਾਂਜੀ, 9 ਰਹਿ ਗਏ ਜੀ।
ਉਹ ਬਾਈ ਯਾਰ, ਇੱਕ ਵਾਰੀ ਤਾੜੀ ਤਾਂ ਮਾਰੋ ਮੁੰਡਿਆਂ ਦੇ ਨਾਂ ਤੇ। ਆ ਜਾਓ ਜੀ, ਉਸ ਪਾਸੇ ਡੈਨੀ ਮੰਡੀ ਹੈ, ਦੂਜੇ ਪਾਸੇ ਜਸ਼ਨ ਗਿੱਦੜਬਾਹਾ, ਦੋਨੇ ਟਰੈਕਟਰਾਂ ਦੇ ਜੇਤੂ ਹੈ, ਪਰ ਮੰਡੀ ਵਾਲੇ ਨੂੰ ਉਸਤਾਦ ਜੀ ਉਸਤਾਦ ਜੀ ਦੁਨੀਆ ਕਹਿ ਕੇ ਬੁਲਾਉਂਦੀ ਹੈ ਮੇਰੇ ਵੀਰੋ।
ਆਓ ਕਹਿੰਦੇ ਉਸਤਾਦ ਜੀ ਉਸਤਾਦ ਜੀ ਕਹਿ ਕੇ ਬੁਲਾਉਂਦੀ ਹੈ ਨੌਜਵਾਨ ਕਹਿੰਦੇ ਗੱਭਰੂ ਨੂੰ। ਇਹ ਕਹਿੰਦੇ
ਅੰਬੀ ਦੇ ਟੂਰਨਾਮੈਂਟ ਦਾ ਟਰੈਕਟਰ ਦਾ ਜੇਤੂ ਜਸ਼ਨ ਗਿੱਦੜਬਾਹਾ ਤੇ Danny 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 Mandi ਵਾਲਾ, ਮੰਡੀ ਵਾਲਾ, ਮੰਡੀ ਵਾਲਾ, ਮੰਡੀ ਵਾਲਾ ਲਈ ਵੀਰੂ ਹੋਈ ਪਈ ਆ ਨੌਜਵਾਨ।
ਆਓ ਗਿੱਦੜਬਾਹੇ ਦੀ ਧਰਤੀ ਦਾ ਇੱਕ ਵਾਰ ਫੇਰ ਕਹਿੰਦੇ ਤਿਆਰ ਬਰ ਤਿਆਰ ਹੈ ਪਹਿਲੀ ਵਾਰ।
ਮੰਡੀ ਵਾਲਾ ਲੈ ਵੀ ਕਾਲੂ ਚੱਕ ਲਿਆ ਬਾਲ ਕਰਾਂ ਨੌਜਵਾਨ ਸ਼ੇਪੂਰਥਲੇ ਦਾ ਮੈਨ ਆਫ the match 1100 ਰੁਪਈਆ ਜਿਹੜਾ ਰਹਿੰਦਾ ਸੀਗਾ ਉਹ ਜਿਹੜਾ ਕਮੇਟੀ ਦੇਣ ਲੱਗੀ ਹੈ।
hello
ਨਾਨ ਸਟ੍ਰਾਈਕਰ ਆ ਬੈਟਸਮੈਨ ਸਾਈਡ ਤੇ ਰਹੋ ਜੀ, ਮਿੱਤ ਕਹਿੰਦਾ ਖੇੜਾ ਜੀ ਸਾਈਡ ਤੇ ਰਹੋ ਕਰਾਂ।
ਹੈਲੋ ਅਮਰਜੀਤ ਭਾਜੀ।
ਕਹਿੰਦੇ 1 ਲੱਖ 1000 ਤੇ 71,000। ਪਰ ਉਹ ਦੇਖ ਮੁੰਡਾ ਕਹਿੰਦੇ ਚੋਟੀ ਦੀ ਬਾਲ, ਪਰ ਆਓ ਕਹਿੰਦੇ ਮੰਡੀ ਵਾਲਾ ਵੇ ਫੇਰ ਗਿਆ ਕਹਿੰਦੇ ਰਨ ਜਿਹੜੇ ਭਰਾ ਸਾਡਾ ਕਹਿੰਦਾ ਨਾਗ ਦੀਆਂ ਦੋ ਲਗਾਤਾਰ ਵਿਕਟਾਂ। 1100 1100 1100। ਪਰ ਆਓ ਦੇਖ ਲਾ ਬਾਈ ਜੀ, ਉਹਨੇ 1100 ਨਹੀਂ, ਉਹਨੇ 2100 ਦਾ ਚੈੱਕ ਕਰਤਾ।
ਉਧਰ ਅਰਸ਼ ਕੀ ਹੁੰਦੇ ਫੋਰਡ ਬੁਲਟ ਤੇ ਜੀਪਾਂ ਦੇ ਲੈ ਵੀ ਵੀਰੂ ਪਹਿਲੀ ਵਿਕਟ।
ਆਓ ਆਓ ਵੱਡੀ ਵਿਕਟ ਦਾ ਪਤਨ, ਉਧਰ ਦੇਖ ਲਾ ਫੇਰ ਦੇਖ
ਹਾਏ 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 ਹਾਏ, ਤੇ ਕਰ ਸੁੱਤਾ ਉੱਠ ਖੜਿਆ ਤੇ ਬੇਨਤੀ ਆ ਬਾਈ ਜੀ ਕਰੋ ਸੰਪਰਕ। ਆਓ ਚੱਕ ਓਏ, ਆਓ ਚੱਕ ਓਏ, ਇੱਧਰ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਅਮਨਾ ਬਾਈ ਕਿੱਥੇ ਆਪਣਾ ਅਮਨਾ? ਅਮਨੇ ਹਰਮਨ ਨੇ ਕਹਦੇ ਜੂਕੇ ਵਾਲੇ ਨੂੰ 3100 ਰੁਪਿਆ ਦੇਣਾ ਨਾਗ ਨੂੰ, ਇੱਕ ਵਾਰੀ ਤਾੜੀ ਮਾਰ ਦੋ ਮੇਰੇ ਵੀਰੋ।
ਆਓ ਚੱਲੇ।
1000 ਵੀਰੂ ਕਰ ਜ਼ਿਕਰ ਵੀਰੇ।
ਆਓ ਮੁੰਡਾ ਕਹਿੰਦੇ ਨਿੱਕਾ ਕਹਿੰਦੇ ਬਾਲ ਪਾਉਣ ਲਈ ਤਿਆਰ ਬਰ ਤਿਆਰ ਆ ਪਠਾਨ ਕੋਟੀਆ। ਪਰ ਇੱਧਰ ਆਓ ਕਹਿੰਦੇ ਦਨੋਦੇ ਵਾਲਾ ਮੁੰਡਾ ਕਹਿੰਦੇ ਕਮਾਲ ਕਰ ਗਿਆ ਨੌਜਵਾਨ ਗੱਭਰੂ, ਛੱਕਾ ਜਿਹੜਾ ਕਹਿੰਦੇ ਵੇਲ ਕੇ ਮਾਰ ਗਿਆ। ਇਹ ਵੀ ਪੱਪੂ ਪਟਾਕਾ ਜੀ, ਹੁਣ ਤਾਂ ਥੋੜੇ ਮਿੰਟਾਂ ਦੀ ਖੇਡ ਰਹਿ ਗਈ ਆ। ਫੇਰ ਮੱਛੀਆਂ ਪਿਊਸ਼ਾ ਮੁੰਡਾ ਕਹਿੰਦੇ ਬਾਲ ਪਾਉਣ ਲਈ ਇੱਕ ਵਾਰ ਫੇਰ ਤਿਆਰ ਬਰ ਤਿਆਰ ਹੈ। ਪਰ ਆਓ ਦੇਖ ਲਾ ਦਨੋਦੇ ਵਾਲਾ ਬੰਨ੍ਹ ਕੇ ਖੜਾਤਾ ਦਨੋਦੇ ਵਾਲਾ।
ਓਏ ਬੰਨ ਕੇ ਖੜਾਤਾ ਦਨੌਦੇ ਵਾਲਾ। ਛੇ ਤੌਰ ਤੇ ਧੰਨਵਾਦ ਹੈ ਹਰਮਨ ਗਲਮੁਣੀ ਉਹਨਾਂ ਦੇ ਸਾਥੀ ਹੈ, ਕਿਉਂਕਿ ਭਰਾ ਹੁੰਦੇ ਆ ਨਾਲ ਖੜਦੇ ਆ, ਭਰਾ ਭਰਾਵਾਂ ਦੀਆਂ ਬਾਹਾਂ। ਪਹਿਲੀ ਤੇ ਛੱਕਾ, ਪਹਿਲੀ ਤੇ ਛੱਕਾ, ਪਹਿਲੀ ਤੇ।
ਆਓ ਛੱਕੇ ਤੇ ਛੱਕਾ, ਠਾ ਛੱਕਾ ਪਹਿਲੀ।
ਪਰ ਕਹਿੰਦੇ ਕਾਨੇ ਖੇੜੇ ਵਾਲਾ
ਆਓ।
ਸਲੋ ਦੇ ਵਿੱਚ ਅੜ ਗਿਆ ਮੇਰੇ ਵੀਰੋ।
ਹਾਂ, ਅਮਰੀਕ ਸਿੱਧੂ ਜੀ ਆ, ਅਮਰੀਕ ਸਿੱਧੂ ਜੀ ਆ ਮੇਰੇ ਵੀਰੋ। ਆਹ ਕਹਿੰਦੇ ਡਾਲਰ ਦਿੱਤੇ ਜਾਣੇ ਨੇ ਵੀ ਉਸਤਾਦਾ, ਮਾੜਾ ਦੱਸ ਜੀ ਧਿਆਨ ਦੇ ਨਾਲ ਤਿੰਨ ਛੱਕਿਆਂ ਤੇ।
ਬਹੁਤ ਬਹੁਤ ਧੰਨਵਾਦ। ਨੁਕਰਾ, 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 ਨੁਕਰਾ ਮੇਰੇ।
ਇਹ ਆ
ਠਾ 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 ਮੇਰੇ ਵੀਰੋ।
ਸਵਾਲ ਹੈ, ਇਹ ਕਹਿੰਦੇ ਨਾਗ ਆ ਕਪੂਰਥਲੇ ਦੀ ਧਰਤੀ ਦਾ ਉਹ।
ਸਾਡੇ ਮੇਰੇ ਵੀਰੋ ਜਤਿੰਦਰ ਤੇ ਕਰਨ ਕੈਨੇਡਾ ਦਾ ਖੇਡਿਆ ਹੋਇਆ ਸ਼ਾਟ, ਪਰ ਰਨ ਚਾਰ ਜਿਹੜੇ ਜੁੜ ਗਏ ਆ, ਨਾਟ ਬਣਾਉਣੇ ਆ, 49 ਰਹਿ ਗਏ।
ਹਾਂ, ਚਾਹੇ ਛੱਕਾ ਚਾਹੇ ਵੱਜਿਆ ਚਾਹੇ
ਨੁਕਰਾ, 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 ਨੁਕਰ।
ਓ ਨੁਕਰਾ ਵੇਰ ਗਿਆ, ਨੁਕਰਾ 2100 ਮਿਲਣਾ ਮੇਰੇ ਦਾ ਪੈਂਦੀ ਬਾਲ 3100 ਕਰਤਾ, 3100, ਪਰ ਉਧਰ ਦੇਖ ਲਾ Amrik ਭਾਈ।
Shot, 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 shot. ਹਰ ਇੱਕ ਛੱਕਾ ਨਾਗ ਦਾ। 500 ਦੀ ਅਨਾਉਂਸਮੈਂਟ ਹੋਈ ਹੈ। ਜਤਿੰਦਰ ਕੈਨੇਡਾ, ਕਰਨ ਕੈਨੇਡਾ, ਰਵੀ ਤੇ ਮਾਸਟਰ ਜੀ ਸਾਡੇ। ਬਾਈ ਯਾਰ ਨਾਗ ਦਾ ਛੱਕਾ ਵਧੀਆ ਲੱਗਿਆ, ਤਾੜੀ ਦਾ ਮਾਰ ਦੇ ਕਰੀ ਭਾਵੇਂ ਨਾਗਾ ਆਹ ਦੇਖ।
ਆਓ ਕਹਿੰਦੇ ਕੱਟੋ ਦਾ ਗੁਰੀ ਪੈਂਦੀ ਬਾਲ ਹਵਾ ਦੇ ਵਿੱਚ ਖੇਡਿਆ ਗਿਆ ਸ਼ਾਟ।
ਲੈ ਵੀ ਵੀਰੋ ਇੱਕ ਮਿੰਟ, ਮਨਜਿੰਦਰ ਤੂਰ, ਮਨਿੰਦਰ ਤੂਰ
ਸਾਲਬ ਤਿਆਰ ਹੈ। ਉਹ ਕਹਿੰਦੇ ਪੈਂਦੀ ਬਾਲ ਲੱਗਿਆ ਜ਼ੋਰ, ਨਾਗ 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 ਨਾਗ।
15 ਰਹਿ ਗਏ, 15 ਰਹਿ ਗਏ, 15 ਰਹਿ ਗਏ। ਭਾਈ ਜਿੰਨੇ ਬੈਠੇ ਹੋ, ਜੇ ਮੇਲਾ ਵਧੀਆ ਲੱਗਿਆ ਤਾੜੀ ਤਾਂ ਮਾਰ ਦੇ ਕਰੀ ਚੰਦਰਿਓ। ਸ਼ਰੀਫ ਸਿੰਘ ਉੱਪਲ ਦਾ ਧੰਨਵਾਦ ਹੈ, ਬੇਦੀ ਦਾ ਧੰਨਵਾਦ ਹੈ। ਚੱਕ ਛੱਕੇ ਤੇ ਛੱਕਾ,
ਠਾ ਛੱਕਾ, ਛੱਕੇ ਤੇ ਛੱਕਾ, ਠਾ ਛੱਕਾ ਮੇਰੇ ਵੀਰੋ। ਉਧਰ ਦੇਖ ਲਓ ਨਾਗ ਨੂੰ, ਉਹ ਕਹਿੰਦੇ ਕੁਰਸੀ ਤੇ ਬਿਠਾਉਣ ਵਾਸਤੇ ਤਿਆਰ ਬਰ ਤਿਆਰ ਹੈ।
ਕਿੰਨੇ ਰਹਿ ਗਏ ਜੀ? 9 ਰਹਿ ਗਏ।
ਹਾਂਜੀ ਹਾਂਜੀ, 9 ਰਹਿ ਗਏ ਜੀ।
ਉਹ ਬਾਈ ਯਾਰ ਇੱਕ ਵਾਰੀ ਤਾੜੀ ਤਾਂ ਮਾਰੋ ਮੁੰਡਿਆਂ ਦੇ ਨਾਂ ਤੇ। ਆ ਜਾਓ ਜੀ ਉਹ ਸਿੰਘ
ਤਿਆਰ ਹੈ, ਥੋੜੇ ਰਹਿ ਗਏ ਆ, ਗੱਲਾਂ ਟਿਕਾਣੇ ਲੱਗੀਆਂ ਪਈਆਂ, ਪਰ ਇੱਧਰ ਹੋ ਬੱਲੇ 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 ਤੇ ਹੁਣ ਡਿੱਗੀ ਆ ਥੱਲੇ, ਉਹ ਬੱਲੇ ਬੱਲੇ।
ਕੇ ਪੁੱਜਦੇ ਹੋ ਗਏ ਆ ਮਾਇਆ ਦੇ ਗੱਫੇ ਆ ਜਿਹੜੇ। ਨਾਗ ਦੇ ਛੱਕੇ ਦਾ ਦਿਓ ਜੀ ਢੋਲ ਵਾਲੇ ਇੱਕ ਮਿੰਟ। ਆ ਛੱਕਾ 1100 ਦਾ ਵੱਜਿਆ, 3100 ਦਾ ਅਵਨੀਤ ਕੈਨੇਡਾ ਤੇ।